ਮਿੱਤਰੋ, ਤੁਸੀਂ ਦਾਰੂ ਪੀਂਦੇ ਹੋ ਕਿ ਸ਼ਰਾਬ? ਹੁਣ ਤੁਸੀਂ ਕਹਿਣਾ ਮੱਲੀ ਸਾਹਿਬ ਇਹ ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰੀ ਜਾਂਦੇ ਹੋ, ਦਾਰੂ ਤੇ ਸ਼ਰਾਬ ਤਾਂ ਇੱਕੋ ਹੁੰਦੀ ਹੈ। ਪਰ ਮੈਂ ਕਹਿੰਦਾ ਨਹੀਂ, ਦਾਰੂ ਪੀਣਾ ਤੇ ਸ਼ਰਾਬ ਪੀਣਾ ਇਹਨਾਂ 'ਚ ਬਹੁਤ ਵੱਡਾ ਅੰਤਰ ਆ। ਜੇਕਰ ਜਾਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਮਿੱਤਰੋ, ਵਿਆਹ ਤੇ ਇੱਕ ਬਹੁਤ ਹੀ ਹੋਣਹਾਰ ਤੇ ਸੂਝਵਾਨ ਬਜ਼ੁਰਗ ਆਇਆ ਸੀ। ਤਾਂ ਉਹਨੇ ਮੈਨੂੰ ਪੁੱਛਿਆ ਵੀ ਮੱਲੀ ਸਾਹਿਬ ਤੁਸੀਂ ਦਾਰੂ ਪੀਂਦੇ ਹੋ ਕਿ ਸ਼ਰਾਬ? ਮੈਂ ਉਹਨੂੰ ਕਿਹਾ ਵੀ ਮੈਂ ਤਾਂ ਦਾਰੂ ਪੀਂਦਾ। ਉਹ ਕਹਿੰਦਾ ਨਹੀਂ, ਤੁਸੀਂ ਸ਼ਰਾਬ ਪੀਂਦੇ ਹੋ। ਮੈਂ ਕਿਹਾ ਵੀ ਕਿਵੇਂ ਸਿੱਧ ਕਰੋ? ਕਹਿੰਦਾ ਫਿਰ ਸੁਣ ਮੇਰੀ ਗੱਲ। ਕਹਿੰਦਾ ਇੱਕ ਸਮੇਂ ਅਕਬਰ ਬਾਦਸ਼ਾਹ ਦੀ ਸਭਾ ਦੇ ਵਿੱਚ ਬੀਰਬਲ ਸ਼ਰਾਬ ਤੇ ਗਿਆਨ ਦੇਈ ਜਾਂਦਾ ਸੀ। ਜਿਵੇਂ ਆਪਾਂ ਨੀ ਚਾਰ ਕੁ ਬੰਦੇ ਇਕੱਠੇ ਹੋ ਕੇ ਬਦਨਾਮ ਕਰਨ ਲੱਗ ਜਾਂਦੇ ਯਾਰ, ਨਹੀਂ ਯਾਰ ਦੇਸੀ ਦਾਰੂ ਤਾਂ ਮਾੜੀ ਹੁੰਦੀ ਐ, ਐਵੇਂ ਨਾ ਪੀਆ ਕਰੋ, ਦਾਰੂ 'ਚ ਕੁਛ ਨਹੀਂ ਰੱਖਿਆ। ਤੇ ਬੀਰਬਲ ਵੀ ਉਵੇਂ ਕਹਿੰਦਾ, ਕਹਿੰਦਾ ਯਾਰ ਸ਼ਰਾਬ 'ਚ ਕੁਛ ਨਹੀਂ ਰੱਖਿਆ, ਐਵੇਂ ਸ਼ਰਾਬ ਪੀਆ ਨਾ ਕਰੋ, ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਸ਼ਰਾਬ ਪੀ ਕੇ ਬੰਦਾ ਕੰਮ ਹਮੇਸ਼ਾ ਹੀ ਗਲਤ ਕਰਦਾ। ਤਾਂ ਇੱਕ ਉਹ ਸਭਾ ਦੇ ਵਿੱਚ ਜਿਹੜਾ ਬੀਰਬਲ ਦਾ ਗਵਾਂਢੀ ਸੀ, ਉਹ ਜਦੋਂ ਬੀਰਬਲ ਪਾਸੇ ਹੋ ਜਾਂਦਾ ਤੇ ਉਹ ਅਕਬਰ ਬਾਦਸ਼ਾਹ ਕੋਲੇ ਆਉਂਦਾ, ਉਹ ਕਹਿੰਦਾ ਬਾਦਸ਼ਾਹ ਜੀ ਬੀਰਬਲ ਝੂਠ ਮਾਰੀ ਜਾਂਦਾ, ਬੀਰਬਲ ਆਪ ਤਾਂ ਸ਼ਰਾਬ ਡੇਲੀ ਪੀ ਕੇ ਪੈਂਦਾ ਤੇ ਤੁਹਾਨੂੰ ਕਹੀ ਜਾਂਦਾ ਵੀ ਸ਼ਰਾਬ ਪੀਣਾ ਹਾਨੀਕਾਰਕ ਆ, ਇਹ ਕਿਹੜਾ ਗਿਆਨ ਦੇਈ ਜਾਂਦਾ? ਅਕਬਰ ਕਹਿੰਦਾ ਵੀ ਮੈਂ ਤਾਂ ਨਹੀਂ ਮੰਨਦਾ, ਮੈਨੂੰ ਨਹੀਂ ਲੱਗਦਾ ਵੀ ਬੀਰਬਲ ਸ਼ਰਾਬ ਪੀਂਦਾ ਹੋਊਗਾ। ਉਹ ਕਹਿੰਦਾ ਜੀ ਮੈਂ ਤੁਹਾਨੂੰ ਪ੍ਰੂਵ ਕਰ ਦਿਆਂ ਤਾਂ ਮੰਨੋ। ਉਹ ਕਹਿੰਦਾ ਵੀ ਜੇ ਬੀਰਬਲ ਸ਼ਰਾਬ ਪੀਂਦਾ ਹੋਇਆ ਸਿੱਧ ਹੋ ਗਿਆ, ਜੋ ਕੁਛ ਤੂੰ ਕਹੇਂਗਾ ਮੈਂ ਤੈਨੂੰ ਉਹੋ ਹੀ ਦਊਂਗਾ, ਤੇ ਜੇ ਬੀਰਬਲ ਸ਼ਰਾਬ ਨਾ ਪੀਂਦਾ ਹੋਇਆ ਤੇ ਮੈਂ ਤੇਰਾ ਸਿਰ ਕਲਮ ਕਰ ਦੂੰ। ਉਹ ਕਹਿੰਦਾ ਜੀ ਮੈਨੂੰ ਮਨਜ਼ੂਰ ਆ, ਪਰ ਤੁਹਾਨੂੰ ਮੇਰੇ ਕਹੇ ਤੇ ਚੱਲਣਾ ਪਊਗਾ। ਲਓ ਵੀ ਗਵਾਂਢੀ ਜਾਣੂ ਸੀ, ਘਰ ਦਾ ਕੋਨਾ ਕੋਨਾ ਜਾਣਦਾ ਸੀ, ਤੇ ਗਵਾਂਢੀ ਅਕਬਰ ਬਾਦਸ਼ਾਹ ਨੂੰ ਲੈ ਕੇ ਬੀਰਬਲ ਦੇ ਕਮਰੇ ਦੇ ਵਿੱਚ ਇੱਕ ਜਗ੍ਹਾ ਤੇ ਲੁਕ ਜਾਂਦੇ ਆ। ਚਲੋ ਜੀ, ਬੀਰਬਲ ਜਦੋਂ ਸ਼ਾਮ ਨੂੰ ਜਾਂਦਾ ਘਰੇ, ਤੇ ਘਰੇ ਜਾਂਦਿਆਂ ਸਾਰ ਸਾਹਮਣੇ ਅਲਮਾਰੀ ਚੋਂ ਦਾਰੂ ਕੱਢਦਾ, ਦਾਰੂ ਕੱਢ ਕੇ ਇੱਕ ਪੈਗ ਪਾਉਂਦਾ, ਗਲਾਸੀ 'ਚ ਭਰ ਲੈਂਦਾ ਤੇ ਹੱਥ 'ਚ ਫੜ ਕੇ ਉਹਦੇ ਨਾਲ ਗੱਲਾਂ ਕਰਦਾ ਦਾਰੂ ਨਾਲ। ਦਾਰੂ ਨੂੰ ਕਹਿੰਦਾ ਵੀ ਜੇ ਮੈਂ ਤੈਨੂੰ ਪੀਵਾਂ ਤਾਂ ਤੂੰ ਕੀ ਕਰੇਂਗੀ? ਤਾਂ ਅੱਗੋਂ ਦਾਰੂ ਬੀਰਬਲ ਨੂੰ ਕਹਿੰਦੀ ਵੀ ਮੈਂ ਤੇਰਾ ਜਿਹੜਾ ਦਿਨ ਭਰ ਦਾ ਸਾਰਾ ਥਕੇਵਾਂ ਲਾਹ ਦਿਆਂਗੀ। ਲਓ ਵੀ ਬੀਰਬਲ ਪੀ ਲੈਂਦਾ। ਲਓ ਵੀ ਪੱਚੀ ਵੀਹ ਮਿੰਟ ਵੇਟ ਕਰਦਾ ਬੀਰਬਲ, ਉਸ ਤੋਂ ਬਾਅਦ ਫੇਰ ਇੱਕ ਪੈਗ ਪਾਉਂਦਾ ਦਾਰੂ ਦਾ, ਭਰ ਲੈਂਦਾ, ਇੰਨਾ ਕੁ ਪੈਗ ਪਾ ਲੈਂਦਾ, ਇੰਨਾ ਕੁ ਪਾਣੀ ਪਾ ਲੈਂਦਾ, ਗਲਾਸੀ ਫੜ ਕੇ ਫੇਰ ਹੱਥ 'ਚ ਰੱਖ ਲੈਂਦਾ। ਫਿਰ ਦਾਰੂ ਨੂੰ ਪੁੱਛਦਾ ਵੀ ਦਾਰੂ ਹੁਣ ਮੈਂ ਦੂਜਾ ਪੈਗ ਲਾਉਣ ਲੱਗਿਆ ਤੇ ਹੁਣ ਤੂੰ ਮੈਨੂੰ ਕੀ ਕਰੇਂਗੀ? ਤੇ ਅੱਗੋਂ ਦਾਰੂ ਕਹਿੰਦੀ ਵੀ ਮੈਂ ਤੇਰੀਆਂ ਸਾਰੀਆਂ ਟੈਨਸ਼ਨਾਂ ਦੂਰ ਕਰ ਦਿਆਂਗੀ ਤੇ ਤੂੰ ਚੈਨ ਦੀ ਨੀਂਦ ਸੌਵੇਂਗਾ। ਲਓ ਵੀ ਬੀਰਬਲ ਪੈਗ ਲਾ ਲੈਂਦਾ। ਚਲੋ ਦੋ ਪੈਗ ਲਾਉਣ ਤੋਂ ਬਾਅਦ ਬੀਰਬਲ ਰੋਟੀ ਖਾਣ ਲੱਗ ਜਾਂਦਾ, ਉਹਦੀ ਰੋਟੀ ਆ ਜਾਂਦੀ, ਫੁਲਕਾ ਛਕ ਲੈਂਦਾ, ਰੱਜ ਕੇ ਢਿੱਡ ਭਰ ਕੇ ਰੋਟੀ ਖਾਂਦਾ।
ਅਕਬਰ ਬਾਦਸ਼ਾਹ ਤੇ ਉਹ ਬੰਦਾ ਲੁੱਕ ਕੇ ਉਹਨੂੰ ਦੇਖੀ ਜਾ ਰਹੇ ਨੇ। ਤੇ ਚਲੋ ਜੀ, ਜਦੋਂ ਉਹ ਤੀਜਾ ਪੈਗ ਭਰਦਾ, ਗਲਾਸੀ 'ਚ ਪਾਉਂਦਾ ਰੋਟੀ ਖਾਣ ਤੋਂ ਬਾਅਦ, ਤੇ ਪਾ ਕੇ ਹੱਥ 'ਚ ਫੜ ਕੇ ਫਿਰ ਉਹ ਬੀਰਬਲ ਦਾਰੂ ਨੂੰ ਪੁੱਛਦਾ ਵੀ ਹੁਣ ਮੈਂ ਤੇਰਾ ਤੀਜਾ ਪੈਗ ਰੋਟੀ ਖਾਣ ਤੋਂ ਬਾਅਦ ਲਾਉਣ ਲੱਗਿਆ, ਹੁਣ ਤੂੰ ਦੱਸ ਵੀ ਤੂੰ ਕੀ ਕਰੇਂਗੀ? ਤਾਂ ਅੱਗੋਂ ਦਾਰੂ ਕਹਿੰਦੀ ਵੀ ਹੁਣ ਮੈਂ ਬੀਰਬਲ ਜੀ ਜੋ ਵੀ ਤੁਸੀਂ ਖਾਧਾ ਪੀਤਾ ਤੁਹਾਡਾ ਕੱਢ ਕੇ ਸਾਰਾ ਕੁਝ ਬਾਹਰ ਮਾਰਾਂਗੀ, ਹੁਣ ਤੂੰ ਮੈਨੂੰ ਨਾ ਪੀ, ਕਿਉਂਕਿ ਹੁਣ ਮੈਂ ਸ਼ਰਾਬ ਹਾਂ, ਦਾਰੂ ਨਹੀਂ ਰਹੀ। ਤਾਂ ਵੀ ਜਦੋਂ ਇਹ ਗੱਲ ਕਹਿੰਦੀ ਦਾਰੂ, ਤੇ ਉਹ ਪੈਗ ਚੱਕ ਕੇ ਉੱਥੇ ਰੱਖ ਦਿੰਦਾ ਤੇ ਆਪ ਜਾ ਕੇ ਮੰਜੇ ਤੇ ਪੈ ਕੇ ਸੌਂ ਜਾਂਦਾ। ਚਲੋ ਦਿਨ ਚੜ੍ਹਦਾ, ਅਕਬਰ ਜੀ ਉਹਨੂੰ ਬੁਲਾਉਂਦੇ ਆ। ਉਹ ਕਹਿੰਦੇ ਭਾਈ ਸਾਹਿਬ, ਤੂੰ ਤਾਂ ਕਹਿੰਦਾ ਵੀ ਬੀਰਬਲ ਸ਼ਰਾਬ ਪੀਂਦਾ, ਬੀਰਬਲ ਤਾਂ ਸ਼ਰਾਬ ਪੀਂਦਾ ਹੀ ਨਹੀਂ। ਉਹ ਕਹਿੰਦੇ ਬਾਦਸ਼ਾਹ ਜੀ ਕਮਾਲ ਹੋ ਗਈ, ਦੱਸ ਤੁਹਾਨੂੰ ਮੈਂ ਬਕਾਇਦਾ ਅੱਖੀਂ ਪ੍ਰੂਫ ਦਿਖਾਇਆ, ਦੋ ਪੈਗ ਲਾਏ ਨੇ ਬੀਰਬਲ ਜੀ ਨੇ, ਤੇ ਤੁਸੀਂ ਕਹੀ ਜਾਂਦੇ ਉਹਨੇ ਸ਼ਰਾਬ ਨਹੀਂ ਪੀਤੀ। ਉਹ ਕਹਿੰਦਾ ਉਹ ਸ਼ਰਾਬ ਥੋੜੀ ਸੀ, ਉਹ ਤਾਂ ਦਾਰੂ ਸੀ, ਉਹ ਬੀਰਬਲ ਨੇ ਤਾਂ ਦਾਰੂ ਪੀਤੀ ਆ, ਤੁਸੀਂ ਸ਼ਰਾਬ ਕਹੀ ਜਾਂਦੇ, ਸ਼ਰਾਬ ਤਾਂ ਉਹਨੇ ਪੀਤੀ ਨਹੀਂ ਜਿਹੜੇ ਤੀਜਾ ਪੈਗ ਪਾਇਆ ਸੀ, ਉਹ ਤਾਂ ਦਾਰੂ ਹੋ ਗਿਆ ਨਾ ਦੋ ਪੈਗ। ਦਾਰੂ ਨੂੰ ਥੋੜੂ ਆਪਾਂ ਗਲਤ ਕਹਿ ਸਕਦੇ ਹਾਂ, ਆਪਾਂ ਤਾਂ ਸ਼ਰਾਬ ਦੀ ਉਹਨੇ ਆਪਾਂ ਨੂੰ ਯਾਨੀ ਕਿ ਸੇਧ ਦੇ ਕੇ ਗਿਆ ਸੀ, ਗਿਆਨ ਦੇ ਕੇ ਗਿਆ ਸੀ, ਉਹ ਤਾਂ ਆਪਦੇ ਗਿਆਨ ਤੇ ਸਹੀ ਆ, ਆਪਦੇ ਗੱਲ ਤੇ ਸਹੀ ਆ, ਤੁਸੀਂ ਗਲਤ ਹੋ। ਤਾਂ ਮਿੱਤਰੋ ਉਹ ਗੱਲ ਆ ਵੀ ਜੇਕਰ ਆਪਾਂ ਸ਼ਰਾਬ ਨੂੰ ਸਹੀ ਤਰੀਕੇ ਨਾਲ ਦਵਾਈ ਵਜੋਂ ਪੀਵਾਂਗੇ ਤਾਂ ਦਾਰੂ ਆ, ਤੇ ਜੇ ਆਪਾਂ ਨਜਾਇਜ਼ ਪੀਵਾਂਗੇ ਤਾਂ ਸ਼ਰਾਬ ਆ। ਜੇਕਰ ਤੁਸੀਂ ਪਹਿਲੇ ਤਿੰਨ ਪੈਗ ਲਾਉਣੇ ਹੋ ਤਾਂ ਮੈਂ ਉਹਨੂੰ ਦਾਰੂ ਮੰਨਦਾ, ਚੌਥਾ ਪੈਗ ਸ਼ਰਾਬ ਆ, ਪੰਜਵਾਂ ਪੈਗ ਲਾਹਣ ਆ ਤੇ ਛੇਵਾਂ ਪੈਗ ਮੂਤ ਆ। ਬਾਈ ਜੀ ਸੱਚੀ ਕਹਿਣਾ, ਜੇਕਰ ਤੁਸੀਂ ਦਾਰੂ ਪੀ ਰਹੇ ਹੋ, ਪਹਿਲੇ ਤਿੰਨ ਪੈਗ ਸਹੀ ਦਾਰੂ ਆ, ਚੌਥਾ ਪੈਗ ਸ਼ਰਾਬ, ਪੰਜਵਾਂ ਪੈਗ ਲਾਹਣ ਤੇ ਛੇਵਾਂ ਪੈਗ ਮੂਤ। ਇਸ ਕਰਕੇ ਕਹੀਦਾ ਵੀ ਬਾਈ ਜੀ ਹਿਸਾਬ ਕਿਤਾਬ ਨਾਲ ਪੀਆ ਕਰੋ। ਚਾਲੀ ਸਾਲ ਤੋਂ ਉੱਪਰ ਦਾਰੂ ਬਣੀ ਆ, ਦੋ ਤਿੰਨ ਪੈਗ ਲਾਓ ਤੇ ਨਜ਼ਾਰੇ ਨਾਲ ਰੋਟੀ ਖਾਓ ਤੇ ਪਾਓ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਦਾਰੂ ਪੀਣ 'ਚ ਤੇ ਸ਼ਰਾਬ ਪੀਣ ਦੇ ਵਿੱਚ ਬਹੁਤ ਵੱਡਾ ਫਰਕ ਆ ਬਾਈ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਜੀ। ਰੱਬ ਰਾਖਾ।